ਡਾਇਰੈਕਟਰ ਤਕਨੀਕੀ ਸਿੱਖਿਆ ਅਤੇ ਉਦਯੋਗਿਕ ਸਿਖਲਾਈ ਵਿਭਾਗ ਪੰਜਾਬ ਵੱਲੋਂ ਸਰਕਾਰੀ ITI ਅਜਨਾਲਾ ਵਿਖੇ ਰੋਜ਼ਗਾਰ ਮੇਲਾ ਲਗਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਸ਼ਿਰਕਤ ਕੀਤੀ ਗਈ।
ਅੱਜ ਆਪਾਂ ਇਸ ਵੇਲੇ ਅਜਨਾਲਾ ਸ਼ਹਿਰ ਦੀ ITI ਦੇ ਵਿੱਚ ਸਾਡੇ ਮਾਨਯੋਗ ਪ੍ਰਿੰਸੀਪਲ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਤੇ ਸਾਰੇ ਸਟਾਫ ਨੇ ਅੱਜ ਰੁਜ਼ਗਾਰ ਮੇਲਾ ਲਾਇਆ ਔਰ ਰੁਜ਼ਗਾਰ ਮੇਲੇ ਦੇ ਵਿੱਚ ਬਾਰਡਰ ਦੇ ਇਲਾਕੇ ਦੇ ਕਈ ਨੌਜਵਾਨ ਕੁੜੀਆਂ, ਮੁੰਡੇ, ਸਾਡੇ ਪੜ੍ਹੇ ਲਿਖੇ ਬੱਚੇ ਜਿਹੜੇ ਆਏ ਔਰ ਮੈਨੂੰ ਇਹਨਾਂ ਨੇ ਦੱਸਿਆ ਕਿ 40 ਬੱਚੇ ਜਿਹੜੇ ਆ ਉਹ ਨੌਕਰੀ ਲਈ ਜਿਹੜੇ ਉਹ ਸਿਲੈਕਟ ਹੋ ਗਏ। ਔਰ ਅਸੀਂ ਇਹ ਰੁਜ਼ਗਾਰ ਮੇਲੇ ਸਾਲ ਦੇ ਵਿੱਚ ਚਾਰ ਵਾਰ ਲਾਇਆ ਕਰਾਂਗੇ, 3-3 ਮਹੀਨੇ ਬਾਅਦ, ਤਾਂ ਜੋ ਸਾਡੇ ਬਾਰਡਰ ਦੇ ਇਲਾਕੇ ਦੇ ਵਿੱਚ ਨੌਕਰੀਆਂ ਮਿਲ ਸਕਣ। ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਨੇ ਹੁਣ ਤੱਕ 50,000 ਤੋਂ ਵੱਧ ਨੌਕਰੀਆਂ ਜਿਹੜੀਆਂ ਉਹ ਪੰਜਾਬ ਦੇ ਵਿੱਚ ਦਿੱਤੀਆਂ। ਔਰ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਦਾ ਜਿਹੜਾ ਬਾਕੀ 2 ਸਾਲ ਦਾ ਸਮਾਂ ਹੈ, ਇਹਦੇ 'ਚ ਵੀ ਵੱਧ ਤੋਂ ਵੱਧ ਨੌਜਵਾਨਾਂ ਨੂੰ ਜਿਹੜਾ ਉਹ ਨੌਕਰੀਆਂ ਦਿੱਤੀਆਂ ਜਾਣ, ਕਿਉਂਕਿ ਸਾਡਾ ਚੋਣ ਵਾਅਦਾ ਸੀਗਾ, ਉਹਨੂੰ ਅਸੀਂ ਪੂਰਾ ਕਰ ਰਹੇ ਹਾਂ। ਹਰ ਬੰਦੇ ਨੂੰ ਜਿਹੜਾ ਪੜ੍ਹਿਆ ਲਿਖਿਆ, ਜਿਹਦੇ ਕੋਲ ਕਿੱਤਾ ਮੁਖੀ ਐਜੂਕੇਸ਼ਨ ਹੈ ਜਾਂ ਦੂਜੀ ਐਜੂਕੇਸ਼ਨ ਹੈ, ਉਹਨੂੰ ਸਰਕਾਰ ਜਿਹੜੀ ਨੌਕਰੀ ਦੇਣ ਵਾਸਤੇ ਵਚਨਬੱਧ ਹੈ। ਔਰ ਸਹਿਜ ਸਹਿਜੇ ਇਹ ਪ੍ਰੋਸੈਸ ਜਿਹੜਾ ਚੱਲ ਰਿਹਾ।
प्रॉपर्टी बेचने और खरीदने के लिए संपर्क करें फेयर डील प्रॉपर्टीज।